ਜਦੋਂ ਅਸੀਂ ਸਰਕਾਰ ਦੇ ਵਿੱਚ ਆਏ ਸੀ ਲਗਭਗ 3 ਸਾਲ ਹੋ ਜਾਣਗੇ 16 ਤਰੀਕ ਨੂੰ ਤਾਂ ਅਸੀਂ ਬਹੁਤ ਸਾਰੀਆਂ ਗਰੰਟੀਆਂ ਦਿੱਤੀਆਂ ਸੀ ਮਰਵਿੰਦ ਕੇਜਰੀਵਾਲ ਜੀ ਨਾਲ ਪਿੰਡ-ਪਿੰਡ ਗਏ ਕਸਬੇਾਂ ਚ ਗਏ ਸ਼ਹਿਰਾਂ ਚ ਗਏ ਬਿਜਲੀ ਤੋਂ ਲੈ ਕੇ ਰੋਜ਼ਗਾਰ ਤੱਕ ਨਹਿਰੀ ਪਾਣੀਆਂ ਤੋਂ ਲੈ ਕੇ ਸਕੂਲਾਂ ਤੱਕ ਹਸਪਤਾਲਾਂ ਤੱਕ ਵਧੀਆ ਇਨਫਰਾਸਟ੍ਰਕਚਰ ਤੇ ਵਪਾਰ ਨੂੰ ਦੁਕਾਨਦਾਰ ਨੂੰ ਮਜ਼ਦੂਰ ਨੂੰ ਕਿਸਾਨ ਨੂੰ ਕਿਸੇ ਨੂੰ ਕੋਈ ਦਿੱਕਤ ਨਾ ਆਵੇ ਅਸੀਂ ਵਾਅਦਾ ਕਰਕੇ ਆਏ ਹੋਏ ਹਾਂ ਕਿਉਂਕਿ ਅਸੀਂ ਨਾਨ ਪਲੀਟਕਲ ਬੈਕਗ੍ਰਾਉਂਡ ਚੋਂ ਆਏ ਹੋਏ ਹਾਂ ਇਸ ਕਰਕੇ ਸਾਨੂੰ ਉਹ ਗੱਲਾਂ ਕਹਿਣੀਆਂ ਨਹੀਂ ਆਉਂਦੀਆਂ ਜਿਵੇਂ ਅਸੀਂ ਨਾ ਕਰ ਸਕਦੇ ਹੋਈਏ ਪਰ ਕਹਿ ਦਈਏ ਅਸੀਂ ਉਹ ਗੱਲਾਂ ਕਹਿੰਦੇ ਨਹੀਂ ਚਾਰ ਕੰਮ ਕਹਿ ਕੇ ਪੰਜ ਕਰੋਗੇ ਲੋਕ ਸ਼ਾਬਾਸ਼ੀ ਦੇਣਗੇ ਪੰਜ ਕਹਿ ਕੇ ਚਾਰ ਕਰੋਗੇ ਲੋਕ ਕਹਿਣਗੇ ਇਹ ਕੰਮ ਪੂਰਾ ਨਹੀਂ ਹੋਇਆ ਹੱਦ ਮੁੱਕ ਤੇ ਐਸੀ ਬੜੀ ਡਿਸਕਸ਼ਨ ਕਰਦੇ ਆ ਕੋਈ ਇਹ ਜਿਹੜਾ ਫੈਸਲਾ ਇਹ ਕੋਈ ਇੱਕ ਦਿਨ 'ਚ ਨਹੀਂ ਲਿਆ ਜਾਂਦਾ ਜੇ ਡਰਗਸ ਦੀ ਗੱਲ ਕਰਦੇ ਆ ਜੋ ਅੱਜ ਇੱਕ ਯੁੱਧ ਛੇੜਿਆ ਨਸ਼ਾ ਅਪਰਾਧ ਪੂਰੇ ਪੰਜਾਬ 'ਚ ਉਹ ਕੋਈ ਇੱਕ ਦਿਨ ਦਾ ਲਿਆ ਹੋਇਆ ਫੈਸਲਾ ਨਹੀਂ ਉਹਦੇ ਵਿੱਚ ਬਹੁਤ ਸਾਰੀਆਂ ਮੀਟਿੰਗਾਂ ਇਹ ਹੋਈਆਂ ਕਿ ਕਿਵੇਂ ਕਰਨਾ ਹੈ ਸਪਲਾਈ ਲਾਈਨ ਤੋੜ ਦਾਂਗੇ ਸਪਲਾਈ ਲਾਈਨ ਤਾਂ ਦੋ ਦਿਨ ਚ ਤੋੜ ਦੋਗੇ ਸਪਲਾਈ ਲਾਈਨ ਟੁੱਟਣ ਤੋਂ ਬਾਅਦ ਜਿਹੜੇ ਸਾਡੇ ਨੌਜਵਾਨ ਮੁੰਡੇ ਐਡਿਕਟਡ ਹੋ ਗਏ ਬਦਕਿਸਮਤੀ ਨਾਲ ਉਹ ਬੁਰੀ ਸੰਗਤ ਚਲੇ ਗਏ ਉਹ ਤਰਫਣਗੇ ਜੀ ਫਿਰ ਜਦੋਂ ਉਹਨਾਂ ਨੂੰ ਨਸ਼ਾ ਨਾ ਮਿਲਿਆ ਫਿਰ ਉਹਨਾਂ ਨੇ ਕੀ ਕਰਨਗੇ ਫਿਰ ਅਸੀਂ ਇਹ ਹੈ ਸੈਂਟਰਾਂ 'ਤੇ ਧਿਆਨ ਦਿੱਤਾ। ਉਹ ਸੈਂਟਰ, ਉਹ ਕਲੀਨਿਕ ਬਣਾਏ। ਉਹਨਾਂ 'ਚ ਦਵਾਈਆਂ ਦੀ ਦਿੱਕਤ ਨਾ ਆਵੇ। ਉਹ ਕੀਤਾ। ਫਿਰ ਕਿੰਨਾਂ ਨੂੰ ਆਪਾਂ ਨੇ ਦੋਸ਼ੀ ਸਮਝਣਾ? ਜਿਹੜੇ ਨਸ਼ਾ ਕਰਦੇ ਨੇ, ਉਹਨਾਂ ਦਾ ਕੋਈ ਕਸੂਰ ਨਹੀਂ। ਉਹਨਾਂ ਨੂੰ ਜੀਣ 'ਚ ਲੈ ਕੇ ਜਾਣ ਦਾ ਕੀ ਫਾਇਦਾ? ਉਹ ਤਾਂ ਮਰੀਜ਼ ਨੇ। ਉਹਨਾਂ ਨੂੰ ਤਾਂ ਹਸਪਤਾਲ 'ਤੇ ਲੈ ਕੇ ਜਾਓ ਨਾ। ਜਿਹੜੇ ਵੇਚਦੇ ਨੇ, ਜਿਹੜੇ ਸਪਲਾਇਰ ਨੇ, ਡੀਲਰ ਨੇ, ਡਿਸਟ੍ਰੀਬਿਊਟਰ ਨੇ, ਉਹਨਾਂ ਤੇ ਨੱਥ ਕਾਜ ਕਰੋ। ਸੋ 3-4 ਫੇਜ਼ਾਂ ਦੇ ਵਿੱਚ ਇਹ ਕੰਮ ਚੱਲਿਆ ਤੇ ਨਾਲ ਨਾਲ ਜਿਹੜੇ-ਜਿਹੜੇ ਨੌਜਵਾਨ ਮੁੰਡੇ ਕੁਸੇ ਪਾਬੁਕਤਾ ਚਾਕੇ ਜਾਂ ਕੋਈ ਉਮਰ ਦਾ ਵੀ ਤਕਾਜ਼ਾ ਹੁੰਦਾ ਉਹ ਇਸ ਦਲਦਲ ਚਲੇ ਗਏ ਉਹਨਾਂ ਨੂੰ ਦਲਦਲ ਚੋਂ ਕੱਢਣਾ ਵੀ ਹੈ ਬਾਅਦ ਸਕਿਲ ਡਿਵੈਲਪਮੈਂਟ ਜਾਂ ਕੋਈ ਹੋਰ ਉਹਨਾਂ ਲਈ ਰੋਜ਼ਗਾਰ ਦਾ ਪ੍ਰਬੰਧ ਕਰਕੇ ਉਹਨਾਂ ਨੂੰ ਕੰਮ ਤੇ ਵੀ ਲਾਉਣਾ ਕਿਉਂਕਿ ਜੇ ਉਹਨਾਂ ਨੂੰ ਕੰਮ ਤੇ ਨਾ ਲਾਇਆ ਵਾਪਸ ਫੇਰ ਚਲੇ ਜਾਣਗੇ ਉੱਥੇ ਸੋ ਬੜੇ ਬੜੇ ਸਿਸਟੇਮੈਟਿਕ ਤਰੀਕੇ ਨਾਲ ਇਹ ਐਕਸ਼ਨ ਹੋਇਆ। ਸੋ ਲੋਕਾਂ ਦਾ ਸਹਿਯੋਗ ਜਿਹੜਾ ਮਿਲ ਰਿਹਾ ਉਹਦੇ ਲਈ ਮੈਂ ਪੰਜਾਬ ਦੇ ਲੋਕਾਂ ਦਾ ਬਹੁਤ ਧੰਨਵਾਦ ਕਰਦਾ। ਮੈਨੂੰ ਹਰ ਰੋਜ਼ ਹਜ਼ਾਰਾਂ ਦੀ ਗਿਣਤੀ 'ਚ ਮੈਸੇਜ WhatsApp ਤੇ ਫੋਨ ਇਸ ਗੱਲ ਤੋਂ ਆਉਂਦੇ ਨੇ ਜੀ ਧੰਨਵਾਦ ਤੁਸੀਂ ਸਾਡਾ ਸਾਥ ਦੇ ਰਹੇ ਹੋ। ਪੰਜਾਬ ਨੂੰ ਬਚਾਉਣ 'ਚ ਅਸੀਂ ਵੀ ਤੁਹਾਡਾ ਸਾਥ ਦੇਵਾਂਗੇ। ਸੋ ਲੋਕਾਂ ਦੇ ਸਾਥ ਤੋਂ ਬਿਨਾਂ ਕੋਈ ਵੀ ਲਹਿਰ ਜਿਹੜੀ ਹੈ ਉਹ ਕੰਪਲੀਟ ਨਹੀਂ ਹੋ ਸਕਦੀ। ਸਾਨੂੰ ਦੱਸੋ ਬੇਚੀਜ ਕੋਕੇ ਦੱਸੋ ਕਿੱਥੇ ਕੋਈ ਨਸ਼ਾ ਵੇਚਦਾ ਹੈ ਕਿੱਥੋਂ ਉਹ ਆਉਂਦੇ ਨੇ ਤੇ ਅਸੀਂ ਤੁਹਾਡਾ ਨਾਮ ਵੀ ਗੁਪਤ ਰੱਖਾਂਗੇ ਅਸੀਂ ਪੁਲਿਸ ਜਿਹੜੀ ਉਹ ਐਕਸ਼ਨ ਵੀ ਲਊਗੀ ਪਹਿਲਾਂ ਹੁੰਦਾ ਸੀ ਕਿ ਸ਼ਿਕਾਇਤਾਂ ਇਦਾਂ ਦੇ ਵੀ ਆਉਂਦੀਆਂ ਸੀ ਕਿ ਲੋਕ ਨਸ਼ਾ ਵੇਚਣ ਵਾਲੇ ਨੂੰ ਫੜ ਕੇ ਥਾਣੇ ਛੱਡਿਆਉਂਦੇ ਸੀ ਲੋਕ ਬਾਤ ਚ ਆਉਂਦੇ ਸੀ ਪਿੰਡ ਉਹ ਪਹਿਲਾਂ ਖੜਾ ਹੁੰਦਾ ਸੀ ਪਿੰਡ ਖਾਣੇ ਦੀ ਜਵਾਨ ਤੋਂ ਜਾਂਦੀ ਸੀ ਸੋਹਣ ਅਸੀਂ ਨਾਲ-ਨਾਲ ਪਾਪਰੀ ਕਮਾਈ ਜਿਹੜੀ ਐ ਉਹਦੇ ਨਾਲ ਬਣਾਈਆਂ ਹੋਈਆਂ ਬਿਲਡਿੰਗਾਂ ਉਹ ਵੀ ਅਸੀਂ ਨਾਲ ਤੁਹਾਡੇ ਸਾਹਮਣੇ ਤੁਸੀਂ ਦੇਖਿਆ ਹੋਣਾ ਕਿਸੇ ਨੇ ਐਡ ਐਡੀਆਂ ਕੋਠੀਆਂ ਪਾਲੀਆਂ ਕਿਸੇ ਨੇ ਕੁਛ ਉਹ ਵੀ ਅਸੀਂ ਉਹ ਕਹਿੰਦੇ ਪੰਜਾਬੀ ਚ ਕਹਾਵਤ ਐ ਚੋਰੀ ਦੇ ਪੁੱਤ ਗੱਬਰੂ ਨਹੀਂ ਹੁੰਦੇ ਤੇ ਉਹ ਵੀ ਜਿਹੜੀਆਂ ਉਹਨਾਂ ਦੀਆਂ ਐਨਡੀਪੀਐਸ ਤੇ ਜਿਨ੍ਹਾਂ ਦੇ ਪਰਚੇ ਨੇ ਜਿਨ੍ਹਾਂ ਨੇ ਡਰੱਗ ਦੇ ਪੈਸੇ ਨਾਲ ਕੋਠੀਆਂ ਖੜੀਆਂ ਕੀਤੀਆਂ ਜਾਇਦਾਦਾਂ ਬਣਾਈਆਂ ਉਹ ਵੀ ਸਰਕਾਰ ਜਿਹੜੀ ਹੈ ਉਹ ਆਪਣੇ ਕੰਮ ਚ ਚਲੂਗੀ ਅੱਜ ਦਾ ਜਿਹੜਾ ਫੰਕਸ਼ਨ ਹੈ ਇਹਦੇ ਵਿੱਚ ਵੀ ਕਾਫੀ ਮੀਟਿੰਗਾਂ ਹੋਈਆਂ ਸਾਨੂੰ ਇੱਕ ਹੈਰਾਨੀਜਨਕ ਤੱਥ ਸਾਹਮਣੇ ਆਇਆ ਕਿ ਚੰਡੀਗੜ੍ਹ ਤੋਂ ਚੰਡੀਗੜ੍ਹ ਦਾ ਇੱਕ ਪੁਰਾਣਾ ਬੈਠਾ ਹੋਇਆ ਰੋਬ ਦਿਮਾਗ 'ਚ ਮਲੋ ਆਪਣੇ ਜਿਹੜੇ ਪੰਜਾਬ ਦੇ ਡਰਾਈਵਰ ਨੇ ਉਹਨਾਂ ਦਾ ਇੱਥੇ ਜੀਰਕਪੁਰ ਆ ਕੇ ਇਧਰੋਂ ਮੋਹਾਲੀ ਵਾਲੇ ਮੋੜ ਜੇ ਤੇ ਆ ਕੇ ਖਰੜਕੁੜਿਆ ਉहांਤ ਕੰਮ ਲਾਇਆ ਦੇ। ਬਈ ਕੁਛ ਨਾ ਕੁਛ ਉਹਨੂੰ ਕੱਟਿਆ ਜਾਊਗਾ ਚਨਾਨ ਚੰਡੀਗੜ੍ਹ ਸੀ ਜਾਣ ਲੱਗਿਆ। ਫਰੀ ਤਾਂ ਕਹਿੰਦੀ ਸੀ ਬਾਜੀ ਇਸ ਬਾਰਡਰ ਤੇ ਲਾ ਰਿਹਾ ਆਵੇਂਗੇ ਅੰਦਰ ਨਹੀਂ ਜਾਂਦੇ ਸੀ ਨਾ। ਪੁਰਾਣਾ ਉਹਨਾਂ ਦਾ ਚੰਡੀਗੜ੍ਹ ਪੁਲਿਸ ਦਾ ਬਣਿਆ ਹੋਇਆ ਸੀ। ਪਰ ਅਸੀਂ ਕਹਾਂ ਠੀਕ ਐ ਨਾ ਤਾਂ ਬਠੀਕ ਐ। ਉਦੋਂ ਬਾਅਦ ਕੀ ਹੁੰਦਾ। ਹੈਰਾਨੀ ਜਨਕ ਤੱਥ ਇਹ ਪਤਾ ਲੱਗੇ ਕਿ ਸਭ ਤੋਂ ਵੱਧ ਟ੍ਰੈਫਿਕ ਵਾਇਲੇਸ਼ਨ ਚੰਡੀਗੜ੍ਹ ਚੋਂ ਨਿਕਲਨ ਸਾਰੀ ਮੁਹਾਲੀ ਚ ਕਰਦੇ ਕਿਉਂਕਿ ਜਦੋਂ ਇਧਰੋਂ ਆਏ ਨਾਰਗਿਆਂ ਤਾਂ ਬੈਟ ਲਾ ਲੈਣੀ ਉਹਨਾਂ ਨੂੰ ਪਤਾ ਨਹੀਂ ਵੀ ਕਿਸੇ ਹੋਰ ਗ੍ਰਹਿ ਤੇ ਆ ਗਏ ਹੁਣ ਸਾਡੇ ਸਾਡੇ ਨਹੀਂ ਬਚ ਸਕਦੀ ਨਾ ਜਾਂ ਹੁਣ ਐਕਸੀਡੈਂਟ ਹੀ ਹੁੰਦਾ ਤੇ ਨਾਰਦੀ ਨਾਲ ਉਹਨਾਂ ਨੇ ਜਿਹੜਾ ਸਮਾਨ ਸਮੂਰ ਲੈ ਕੇ ਆਏ ਚੰਡੀਗੜ੍ਹੋਂ ਉਹਦਾ ਸੇਵਨ ਵੀ ਕਰਨ ਲੱਗ ਜਾਣਾ ਵੀ ਹੁਣ ਤਾਂ ਬਗੇਰੀਏ ਚ ਆ ਗਏ ਹੁਣ ਕੋਈ ਚੱਕਰ ਨਹੀਂ ਲੱਗਦੀ ਸਭ ਤੋਂ ਬੰਤ ਐਕਸੀਡੈਂਟ ਚੰਡੀਗੜ੍ਹ ਤੋਂ ਵਾਰਾ ਛੋਟੇ ਜਿਹੇ ਸ਼ਹਿਰ ਮਾਨੀਚੁੰਦੇ ਸੀ ਕਿਉਂਕਿ ਇੱਕਦਮ ਖੁੱਲ ਮਿਲ ਗਿਆ ਕਿ ਸਸਸੀ ਕ ਵੀ ਆਪਾਂ ਵੀ ਉਹਨਾਂ ਵਾਂਗੂ ਫਿਰ ਲੇਟੈਸਟ ਕੈਮਰੇ ਲਾ ਦਿੰਨੇ ਹੁਣ AI ਨਾਲ ਲਿੰਕਡ ਕੈਮਰੇ ਨੇ 350 352 ਕੈਮਰੇ ਨੇ 17 ਪੁਆਇੰਟ ਅਸੀਂ ਚੁਣੇ ਹੋਏ ਨੇ ਜਿੱਥੋਂ ਜਿੱਥੋਂ ਦੀ ਮੇਨ ਟ੍ਰੈਫਿਕ ਆਉਂਦੀ ਹੈ ਜਾਂ ਜਾਂਦੀ ਹੈ ਤੇ ਹੁਣ ਮੈਂ ਤੂੰ ਤੁਸੀਂ ਤਾਂ ਰੋਜ ਆਲੇ ਤੁਹਾਨੂੰ ਤਾਂ ਪਤਾ ਹੈ ਆਲੇ ਦੋਲੇ ਜਿਹੜੇ ਰਿਸ਼ਤੇਦਾਰ ਨੇ ਉਹਨਾਂ ਨੂੰ ਦੱਸ ਦਿਓ ਕਿ ਹੁਣ ਇਹ ਨਾ ਸੋਚਿਓ ਕਿ ਪੁਲਿਸ ਆਲਾ ਨਹੀਂ ਹੈਗਾ ਚੱਲ ਲੰਘੇ ਲਾਈਟ ਹੁਣ ਲਾਈਟ ਹੀ ਪੁਲਿਸ ਆ ਲਈ ਹੈ ਫੋੜਾ ਤੁਹਾਡੇ ਘਰੇ ਆਊਗਾ ਚਲਾਨ ਘਰੇ ਆਊਗਾ ਫਿਰ ਨਾ ਕਿਹੋ ਜਰਾ ਆ ਕਦੋਂ ਕਲੰਗੇ ਸੀਗੇ ਨਾਲ ਫੋਟੋ ਵੀ ਆਊਗੀ ਇਹ ਵੀ ਦੇਖ ਲਓ ਥੋੜਾ ਜਿਆ ਕਿ 프ਰੰਟ ਸੀਟ ਦੀ ਫੋਟੋ ਆਊਗੀ ਤੇ ਉਹ ਫੋਟੋ ਨਾਲ ਵੀ ਪਤਾ ਨਹੀਂ ਕੋਈ ਸੈਪਸ ਸੁਭੇ ਵੀ ਪੈ ਸਕਦੇ ਨੇ ਕਰੇ ਇਹ ਵੀ ਦੇਖ ਲਿਓ ਅਮਰੀਕਾ ਚ ਬਹੁਤ ਸਾਰਾ ਹੋ ਰਿਹਾ ਹੈ ਕੰਮ ਇਹ ਨਾਲ ਫੋਟੋ ਆ ਜਾਂਦੀ ਸੀ ਕਰੇ ਲੜਾਈ ਹੋ ਜਾਂਦੀ ਸੀ ਫਿਰ ਸੋ ਫੋਟੋ ਵੀ ਨਾਲ ਹੀ ਆਉਗੀ ਸਭ ਕਿਰਪਾ ਕਰਕੇ ਆਪਣੀ ਜ਼ਿੰਦਗੀ ਨੂੰ ਪਿਆਰ ਕਰੋ ਅਸੀਂ ਇਹ ਕੋਈ ਚਲਾਨ ਕੱਟਣ ਵਾਸਤੇ ਜਾਂ ਰੈਵਨਿਊ ਵਾਸਤੇ ਨਹੀਂ ਬਣਾਈਏ ਜਿਹੜੀ ਸਿਸਟਮ ਅੱਜ ਚਾਲੂ ਕੀਤਾ ਹੈ तो जिंदगी बचाने बनाई पेल एस एस एफ बनाई देखो सड़क सुरक्षा फोर्स देखना सड़कों दे पर ग्डिया खड़ी पॉइंट दस प्रसेंट एक साल हो गया उन्होंने एक साल पॉइंट दस प्रसेंट मौत घट गई जी पंजाब दड़कों को सब तो वेब देश के पांच हजार तो उपर इस बार दो हजार तो उपर मौत घटने जी पिछली वार न ਸੜਕਾਂ ਵਧੀਆ ਨੇ ਗੱਡੀਆਂ ਪੰਜਾਬੀਆਂ ਕੋਲੇ ਸੁੱਖ ਨਾਲ ਵਡੀਆਂ ਨੇ ਪਰ ਆਪਾਂ ਪ੍ਰਵਾਹ ਨਹੀਂ ਕਰਦੇ ਨਾ ਕੁਛ ਨਹੀਂ ਹੁੰਦਾ ਚੱਕ ਦੇ ਹੈਨਾ ਸੂ ਬਾਅਦ ਫਿਰ ਜ਼ਿੰਦਗੀ ਦੁਬਾਰਾ ਨਹੀਂ ਮਿਲਦੀ ਇਹਨੂੰ ਫਿਰ ਆਪਾਂ ਕਹਿੰਦੇ ਸੈਂ ਐਂ ਲਿਖੀ ਸੀ ਐਂ ਨਹੀਂ ਲਿਖੀ ਸੀ ਜੀ ਇਹ ਤਾਂ ਫਿਰ ਆਪ ਹੀ ਲਿਖੀ ਸੀ ਤੁਸੀਂ ਸਵੈਥੋ ਜਾਨ ਮਾਲ ਦੀ ਰੱਖਿਆ ਕਰਨਾ ਤਾਂ ਸਰਕਾਰਾਂ ਦਾ ਫਰਜ਼ ਹੁੰਦਾ ਹੈ ਕਈ ਵਾਰੀ ਥੋੜਾ ਜਿਹਾ ਕਾਨੂੰਨ ਸਖਤ ਬਣਾਉਣਾ ਪੈਂਦਾ ਪਰ ਕਰਦੇ ਅਸੀਂ ਇਸੇ ਕਰਕੇ ਆ ਨਾ ਤਾਂ ਮੇਰੇ ਕੋਈ ਚਾਚੇ ਦੀ ਕੈਮਰੇ ਬਣਾਉਣ ਵਾਲੀ ਫੈਕਟਰੀ ਹੈ ਨਾ ਮੇਰੇ ਕਿਸੇ ਫੁੱਫੜ ਦੀ ਕੋਈ ਹੈਲਮਟ ਬਣਾਉਣ ਵਾਲੀ ਫੈਕਟਰੀ ਹੈ ਵੀ ਹਾ ਹੈਲਮਟ ਲਾਗੂ ਕਰ ਦੋ ਠੀਕ ਹੈ ਨਾ ਨਾ ਹੀ ਕੋਈ AI ਤੇ ਸਾਡਾ ਇੰਜੀਨੀਅਰ ਜਾਣਦਾ ਸਾਨੂੰ ਵੀ AI ਵਰਤ ਲੋ ਯਾਰ ਮੇਰਾ ਮੇਰੀ ਟੌਰ ਬਣ ਜੂ ਜੋ ਸਿਸਟਮ ਲੇਟੈਸਟ ਹੈ ਉਹ ਅਸੀਂ ਲਾਗੂ ਕਰ ਰਹੇ ਹਾਂ ਪਹਿਲਾਂ ਮੈਂ ਜਦੋਂ MPCਗਾ ਮੈਂ ਜੜਬਾ ਖਨੌਰੀ ਸੰਗਰੂਰ ਧੂਰੀ ਭਦੋੜ ਮੈਲਕਲਾਂ ਤੱਪਾ ਜਿੰਨੇ ਵੀ ਬਾਰਡਰ ਪੈਂਦੇ ਸੀਗੇ ਜ਼ਿਲ੍ਹੇ ਦੇ ਸੰਗਰੂਰ ਦੇ ਉਹਨਾਂ ਸਾਰਿਆਂ ਤੇ ਕੈਮਰੇ ਲਾਏ ਸੀ ਕੈਮਰੇ ਵੀ ਬਿਲਕੁਲ ਕੋਡਲੈਸ ਕੈਮਰੇ ਕੋਈ ਤਾਰ ਨਹੀਂ ਔਰ ਕੈਮਰਿਆਂ ਦਾ ਜਿਹੜਾ ਕੰਟਰੋਲ ਸੀ ਉਹ ਥਾਣੇ 'ਚ ਤਾਕੇ ਪਤਾ ਲੱਗਦਾ ਰਹੇ ਕਿੱਥੇ ਕੀ ਹੁੰਦਾ ਤੇ ਬਹੁਤ ਸਾਰੇ ਗੱਡੀਆਂ ਫੜੀਆਂ ਕੋਈ ਬਾਹਰਲੇ ਜਿਲ੍ਹੇ ਦੀ ਪੁਲਿਸਾਂ ਵੀ ਆਈਆਂ ਸਾਡੇ ਕੋਲੋਂ ਕਿ ਇੱਥੋਂ ਦੀ ਲੰਗੇ ਹੋਣਗੇ ਜੀ ਸਾਨੂੰ ਕੈਮਰੇ ਦਿਖਾ ਦਿਓ ਅਸੀਂ ਰਿਕਾਰਡ ਦਿਖਾ ਦਿੱਤਾ ਤਾ ਉਹ ਫੜ ਲਿਆ ਇਥੋਂ ਅੱਗੇੋਂ ਕਤੇ ਵੀ ਹਾਂ ਇੰਨੇ ਵਜੇ ਇੰਨੇ ਮਿੰਟ ਤੇ ਇੱਥੋਂ ਦੀ ਲੰਗੇ ਨੇ ਕੋਈ ਗੱਡੀ ਚੋਰੀ ਕਰਕੇ ਲੰਗਿਆ ਸੀ ਲੁਧਿਆਣੇ ਤੋਂ ਫੜੇ ਗਏ ਇੱਕ ਮੈਂ ਹੋਰ ਤੁਹਾਨੂੰ ਦੱਸਾਂ ਇਹਦੇ ਨਾਲ ਇੱਕ ਹੋਰ ਵਧੀਆ ਗੱਲ ਇਹ ਹੁੰਦੀ ਹੈ ਕੱਬ ਅੱਜ ਤੱਕ ਪੁਲਸਾਰੇ ਖੁਸ਼ ਨੇ ਵੀ ਬਹੁਤ ਵਧੀਆ ਹੋ ਗਿਆ ਜੀ ਸਾਡੀ ਵੀ ਥੋੜੀ ਡਿਊਟੀ ਜਿਹੜੀ ਹੈ ਮੀਂਹ ਚ ਜਾਂ ਤੁਹਾਨੂੰ ਦੇ ਚ ਕੱਟ ਲੱਗੂਗੀ ਵੀ ਕੈਮਰੇ ਲੱਗੇ ਹੋਏ ਨੇ ਇੱਕ ਪੰਗਾ ਪੁਲਸਾਂ ਨੂੰ ਵੀ ਪੈਂਦਾ ਇਹਦੇ ਨਾਲ ਇਹਦੇ ਨਾਲ ਇਹ ਚੈੱਕ ਹੋ ਜਾਂਦਾ ਹੈ ਕਿ ਕਿਹੜਾ ਕਿਹੜੀ ਲੈਂਕ ਤੇ ਖੜਾ ਹੈ ਉਹੀ ਕਹਿੰਦੇ ਸੀ ਬੰਲਾ ਮੈਂ ਤਾਂ ਗੈਲਾਈਟ ਤੇ ਖੜਾ ਹਾਂ ਉਹ ਮੈਂ ਕਹਿੰਨ ਥੋੜਾ ਕੈਮਰੇ ਮੂਰੇ ਆ ਕੇ ਦਿਖਾਈ ਉਥੇ ਹੁੰਦਾ ਨਹੀਂ ਉਹ ਸਾਡੇ ਇਸਨਾਮ ਇੱਕ ਥਾਣੇਦਾਰ ਸਾਹਿਬ ਸੀ ਥੋੜੇ ਮਾਡਲ ਪੁਰਾਣਾ ਸੀ ਉਹਨਾਂ ਦਾ ਤ ਉਹਨੂੰ ਇਹਨਾਂ ਪਤਾ ਨਹੀਂ ਸੀ ਉਹਨਾਂ ਦੀ ਡਿਊਟੀ ਲੱਗੀ ਆਈਟੀਆਈ ਚੌਂਕ 'ਚ ਤੇ ਉਹਨਾਂ ਬਾਰੇ ਇਹ ਮਸ਼ਹੂਰ ਸੀਗਾ ਵੀ ਉਹ ਵਰਦੀ ਤਾਂ ਬਹੁਤ ਵਧੀਆ ਤਰੀਕੇ ਨਾਲ ਪਾਉਂ ਸੀਗੇ ਬੂਟ ਨਹੀਂ ਵਰਦੀ ਵਾਲੇ ਪਾਉਂਦੇ ਸੀ ਉਹ ਆਪਦੀ ਮਨਪਸੰਦ ਜਿਹੜੀ ਚੱਪਲਾਂ ਪਾ ਕੇ ਆਇਂਦੇ ਸੀ ਤੋ ਅਸੀਂ ਕੈਮਰੇ ਲਵਾਤੇ ਤੋ ਡੀਐਸਪੀ ਸਾਹਿਬ ਨੇ ਕਿਹਾ ਵੀ ਆਈਟੀਆਈ ਚੌਂਕ ਵਾਲਾ ਕੈਮਰਾ ਔਨ ਕਰੀਂ ਆਈਟੀ ਚੌਂਚਰ ਕੈਮਰਾ ਉਹ ਕਹਿੰਦੇ ਇਹਨੂੰ ਲਾ ਹੌਲਦਾਰ ਸਾਹਿਬ ਨੂੰ ਫੋਨ ਲਾਓ ਹੌਲਦਾਰ ਸਾਹਿਬ ਨੂੰ ਫੋਨ ਲਾ ਲਿਆ ਕਹਿੰਦੇ ਇਹਦੇ ਪੈਰਾਂ ਤੇ ਲਾ ਕੈਮਰਾ ਪੈਰਾਂ ਤੇ ਕੀਤਾ ਬੂਟ ਵਰਦੀ ਵਾਲੇ ਹੈ ਨਹੀਂ ਸੀ ਉਹ ਕਹਿੰਦੇ ਦੇਖ ਲੈ ਹੌਲਦਾਰ ਸਾਹਿਬ ਕੰਜੀ ਡੀਐਸਪੀ ਸਾਹਿਬ ਜਾਇੰਦ ਕਹਿੰਦੇ ਬਾਕੀ ਤਾਂ ਤੇਰੀ ਡਿਊਟੀ ਠੀਕ ਐ ਖੜਾ ਤਾਂ ਉੱਥੇ ਹੀ ਐ ਤੂੰ ਪਰ ਬੂਟ ਅੱਜ ਫੇਰ ਨਹੀਂ ਪਾ ਗਿਆ ਤੂੰ ਵਰਦੀ ਵਾਲੇ ਉਹ ਕਹਿੰਦਾ ਜੀ ਚਲੋ ਠੀਕ ਹੈ ਹੁਣ ਮੇਰੇ ਤਾਂ ਬੂਟ ਤਾਂ ਫੜੇ ਗਈ ਪਰ ਕਹਿੰਦਾ ਜੀ ਮੈਨੂੰ ਇਹ ਦੱਸ ਦੋ ਵੀ ਤੁਸੀਂ ਇੱਥੋਂ ਦੀ ਨਾ ਹੁਟਰ ਵਜਿਆ ਨਾ ਤੂੰ ਲੰਗੇ ਕਿੱਥੋਂ ਦੀ ਇੱਥੋਂ ਦੀ ਵੀ ਕਰ ਤੁਸੀਂ ਕਿਵੇਂ ਦੇਖ ਲਿਆ ਫਿਰ ਉਹਨੂੰ ਦੱਸਿਆ ਵੀ ਉਹ ਤਾਂ ਹਾਂ ਵੀ ਇੱਕ ਡੀਐਸਪੀ ਲੱਗੇ ਹੋਇਆ ਹੈ ਸੋ ਇਹਦੇ ਨਾਲੇ ਡਿਊਟੀ ਦਾ ਵੀ ਜਿਹੜਾ ਉਹ ਫਰਕ ਪੈਂਦਾ ਕਿ ਭਾਈ ਡਿਊਟੀ ਤੇ ਹੈਗੇ ਜਣਾ ਚੈੱਕ ਕਰ ਸਕਦੇ ਨੇ ਸੋ ਮੈਂ ਤਾਂ ਆਪਣਾ ਸ਼ਹਿਰ ਹੈ ਮੇਰਾ ਤਾਂ ਮੁਹਾਲੀ ਔਰ ਇਸ ਸਾਰੇ ਸਿਸਟਮ ਨੂੰ ਲਾਉਣ ਵਾਸਤੇ ਐਮਐਲਏ ਸਾਹਿਬ ਨੇ ਬਹੁਤ ਤਰਤੰਦੇਹੀ ਨਾਲ ਫਰਜ਼ ਨਿਭਾਇਆ ਕਿਉਂਕਿ ਉਹਨਾਂ ਦਾ ਤੁਸੀਂ ਉਹਨੂੰ ਨੇ ਇਸੇ ਕੰਮ ਵਾਸਤੇ ਚੁਣਿਆ ਕਿ ਭਾਈ ਸਾਡੀ ਜਾਨ ਮਾਲ ਦੀ ਸੁਰੱਖਿਆ ਵਾਸਤੇ ਕਿਤੇ ਵੀ ਕੋਈ ਲੋੜ ਪਵੇ ਤਾਂ ਸਾਡੇ ਵਾਸਤੇ ਖੜੇ ਹੋ ਤਾਂ ਇੱਕ ਵਾਰੀ ਮੈਂ ਜੋਰ ਨਾਲ ਤਾੜੀਆਂ 걸ਵਾਂ ਅੰਤ ਜੀ ਲਈ ਵੀ ਚਾਹੂੰਗਾ ਬਹੁਤ ਉਹਨਾਂ ਨੇ ਸਹਿਯੋਗ ਦਿੱਤਾ ਸਾਡੇ ਐਮਪੀ ਸਾਹਿਬ ਉਹਨਾਂ ਨੇ ਸਹਿਯੋਗ ਦਿੱਤਾ ਪੁਲਿਸ ਨੇ ਤਾਂ ਚਲੋ ਨਕਸ਼ੇ ਬਣਾਉਣਾ ਹੀ ਨੇ ਕਿ ਆ ਕਰ ਸਕਦੇ ਆ ਕਰਦੇ ਸੋ ਇਹ ਸਾਰਿਆਂ ਦਾ ਇੱਕ ਟੀਮ ਵਰਕ ਹੈ ਤੁਹਾਡਾ ਸਹਿਯੋਗ ਚਾਹੀਦਾ ਹੁਣ ਤੇ ਚੰਡੀਗੜ੍ਹ ਜਿਹੜਾ ਉਹੋ ਜੇ ਚਲਾਨਾਂ ਦੀ ਗਿਣਤੀ ਬਹੁਤ ਘਟ ਗਈ ਚੰਡੀਗੜ੍ਹ ਤੋਂ ਕਿਉਂਕਿ ਲੋਕਾਂ ਨੂੰ ਪਤਾ ਲੱਗ ਗਿਆ ਤਾਂ ਸੇਮ ਜਿਹੜੀ ਹੈ ਆਪਾਂ ਮੁਹਾਲੀ ਦੇ ਵਿੱਚ ਇਸ ਤੋਂ ਬਾਅਦ ਫਿਰ ਪਟਿਆਲਾ ਫਤਿਹਗੜ੍ਹ ਸਾਹਿਬ ਜੋ ਰੋਪੜ ਲੁਧਿਆਣਾ ਸਾਰੇ ਜ਼ਿਲ੍ਹਿਆਂ ਨੂੰ ਆਪਾਂ ਇਹ AI ਦੇ ਨਾਲ ਜੋੜ ਕੇ ਟ੍ਰੈਫਿਕ ਨੂੰ ਆਪਾਂ ਹੋਈਆਂ ਮੌਤਾਂ ਜਾਂ ਸੜਕਾਂ ਤੇ ਹੋਣ ਵਾਲੇ ਅਪਰਾਧ ਜਿਹੜੇ ਨੇ ਉਹਨਾਂ ਨੂੰ ਘਟਾਉਣਾ ਹੈ ਤੇ ਕੋਈ ਆਸਾਨ ਨਹੀਂ ਕਰ ਰਿਹਾ ਇਹ ਫਾਜਾ ਸਾ। ਸੋ ਇਸ ਕਰਕੇ ਚੈਟ ਮੁਹੱਲੀ ਨੂੰ ਸੇਫ ਸਿਟੀ ਕਿਹਾ ਜਾਂਦਾ ਤੇ ਮੈਂ ਖੁਦ ਫਰੀ ਵੀ ਬੰਚ ਮੈਂ ਰਹਿੰਦਾ ਰਿਹਾ ਮੇਰੇ ਕੁਝ ਦੋਸਤ ਮਿੱਤਰ ਵੀ ਬੈਠੇ ਹੋਣਗੇ ਇੱਥੇ ਸਾਡੇ ਪੁਰਾਣੇ ਗਵੰਡੀ ਬੈਠੇ ਹੋਣਗੇ। ਤਾਂ ਸੋ ਇਸ ਕਰਕੇ ਮੇਰੇ ਲਈ ਕਰਮ ਭੂਮੀ ਹੈ ਚਲੋ ਜਨਮ ਕੁੰਮੀ ਸੰਗਰੂਰ ਜ਼ਿਲ੍ਹੇ ਚ ਹੈ ਕਰਮ ਭੂਮੀ ਇੱਥੇ ਹੈ ਬਤੌਰ ਕਲਾਕਾਰ ਜਦੋਂ ਕੰਮ ਕਰਦੇ ਸੀ ਤਾਂ ਬਹੁਤ ਸਾਲ ਮੈਂ ਇੱਥੇ ਰਹਿੰਦਾ ਰਿਹਾ ਸੋ ਸਾਰਿਆਂ ਨੂੰ ਬਹੁਤ-ਬਹੁਤ ਇਸ ਗੱਲ ਦੀਆਂ ਮੁਬਾਰਕਾਂ ਕਿ ਆਪਾਂ ਸੇਫਟੀ ਵੱਲ ਅੱਜ ਇੱਕ ਕਦਮ ਵਧਾਇਆ ਮੈਂ ਚਲਾਣਾਂ ਦੀ ਮੁਬਾਰਕਤ ਨਹੀਂ ਦੇਵਾਂਗਾ ਪਰ ਕਟਵਾਇਓ ਨਾ ਫਿਰ ਮੁਬਾਰਕਾਈ ਹੋ ਗਈ ਹੈ ਜੇ ਨਹੀਂ ਨਾ ਹੀ ਕਟਵਾਇਆ ਨਾ ਥੋੜਾ ਜਿਹਾ ਹੌਲੀ ਲੰਘ ਜਾ ਅੱਛਾ ਜਾਣਾ ਕਿਤੇ ਵੀ ਨਹੀਂ ਹੁੰਦਾ ਜਾਣਾ ਕਿਤੇ ਵੀ ਨਹੀਂ ਹੁੰਦਾ ਕਾਲੀ ਇੰਨੀ ਹੁੰਦੀ ਐ ਵੀ ਫਾਟਕ ਵਾਲੇ ਨੂੰ ਕਹਿੰਦੇ ਨੇ ਗੱਡੀ ਰੋਕ ਲਾ ਮੈਨੂੰ ਲੱਗ ਜਾਣ ਦੇ ਜਾਣਾ ਕਿਥੇ ਕਰੀ ਜਾਣਾ ਜੀ ਕਰੇ ਜਾ ਜਾਣਾ ਆਰਾਮ ਨਾਲ ਚੱਲ ਜਾਣਾ ਪਤਰਸਰ ਦੀਆਂ ਲਾਈਨਰ ਨੇ ਬੱਸ ਦੇ ਕੰਡੈਕਟਰ ਵਰਗੀ ਹੋ ਗਈ ਹੈ ਜ਼ਿੰਦਗੀ ਸਫ਼ਰ ਵੀ ਨਿਤ ਦਾ ਜਾਣਾ ਵੀ ਨਹੀਂ ਕਿਤੇ ਉਹ ਗੱਲ ਹੈ ਸੋ ਜਦੋਂ ਤੁਸੀਂ ਕੰਮ ਤੋਂ ਆ ਰਹੇ ਹੋ ਚਲੋ ਠੀਕ ਹੈ ਕਰੇ ਬੱਚੇ ਵੀ ਇੰਤਜ਼ਾਰ ਕਰ ਰਹੇ ਨੇ ਕੰਮ ਤੇ ਜਾ ਰਹੇ ਹੋ ਤਪਦਾ 5 5 10 ਮਿੰਟ ਪਹਿਲਾਂ ਚੱਲ ਕੋ ਹੈਨਾ ਸੋ ਤਾਂ ਕਿ ਕੋਈ ਐਦਾਂ ਦੀ ਪਛਤਾਵੇ ਵਾਲੀ ਗੱਲ ਨਾ ساری ਜ਼ਿੰਦਗੀ ਵਾਲੀ ਕੋਈ ਹੋ ਜੇ ਸੋ ਮੈਂ ਤਾਂ ਇਹ ਕਹੂੰਗਾ ਕਿ ਮੈਂ ਜਦੋਂ ਵੀ ਕਲਾਕਾਰ ਦੇ ਤੌਰ ਤੇ ਕਿਉਂਕਿ ਮੈਂ ਸੜਕਾਂ 'ਤੇ ਰਿਹਾ ਸਾਡੇ 17 ਸਾਲ ਦੀ ਉਮਰ 'ਚ ਨਿਕਲ ਕੇ ਸੀ ਘਰੋਂ ਸੜਕਾਂ ਤੀ ਰਹਿ ਆ ਮੈਂ ਤਾਂ ਸੁੱਤਾ ਪਿਆ ਵੀ ਦੱਸ ਸਕਦਾ ਵੀ ਕਿਹੜੀ ਪੁਲੀ ਕਿੱਥੋਂ ਕਿਧਰ ਨੂੰ ਮੁੜੂ ਮੁੜੂਗੀ ਕਿਉਂਕਿ ਸਾਰਿਆਂ ਤਾਂ ਪੰਜਾਬ ਦਾ ਹੈ ਪਿਆ ਕਈ ਵਾਰੀ ਤਾਂ ਮੈਂ ਜੋ ਵੀ ਡਰਾਈਵਰ ਕਈ ਵਾਰੀ ਟ੍ਰੈਵਲ ਬਚਲੇ ਨੇ ਮੈਂ ਡਰਾਈਵਰ ਨੂੰ ਜਾਂ ਗੱਡੀ ਚਲਾਉਣ ਨੂੰ ਇਹੀ ਗੱਲ ਕਹਿੰਦਾ ਕਿ ਇੱਕ ਚੜ੍ਹਾਈ ਤੇ ਇੱਕ ਟਲਾਂਣ ਤੇ ਤੇ ਇੱਕ ਮੋੜ ਤੇ ਓਵਰਟੇਕ ਨਹੀਂ ਕਰਨਾ ਅੱਜ ਕੁਝ ਤਿੰਨ ਗੱਲਾਂ ਪੱਲੇ ਬੰਨ ਲਿਓ 80% ਤੁਹਾਡੇ ਜਿੰਦਗੀ ਜੀਉਣ ਦੇ ਚਾਂਸ ਵਧ ਜਾਣਗੇ ਸੜਕ ਤੇ ਚੜਾਈ ਤੇ ਮੋੜ ਤੇ ਤੇ ਢਲਾਨ ਤੇ ওভারਟੇਕ ਨਹੀਂ ਕਰਨਾ ਕਿਉਂਕਿ ਇੱਥੇ ਤੁਹਾਡਾ ਜਿਹੜਾ ਗੈਸ ਹੈ ਉਹ ਗਲਤ ਹੋ ਜਾਂਦਾ ਚੜਾਈ ਤੇ ਤੁਸੀਂ ਕਰੋਗੇ ਤਾਂ ਤੁਹਾਡੀ ਗੱਡੀ ਦੀ ਸਪੀਡ ਘੋਲੀ ਹੋਗੀ ਜਿਹੜੀ ਮੂਹਰੋਂ ਆ ਰਹੀ ਹੈ ਉਹਦੀ ਉਹਦੀ ਸਪੀਡ ਜ਼ਿਆਦਾ ਹੋਗੀ ਤਾਂ ਫਿਰ ਉਹ ਜਿਹੜੀ ਟਾਈਮਿੰਗ ਆਊਟ ਹੋਊਗੀ ਤੇ ਇੱਕ ਸਿਕੰਡ ਢਲਾਨ ਤੇ ਕਰੋਗੇ ਸੇਮ ਦੂਜੇ ਪਾਸੇ ਵੱਲ ਲੋ ਤੁਹਾਡੀ ਗੱਡੀ ਦੀ ਸਪੀਡ ਜ਼ਿਆਦਾ ਹੋ ਜਾਊਗੀ ਉਹ ਗੱਡੀ ਸਪੀਡ ਘਟਾ ਐ ਉਸ ਨਾਲ ਉਹ ਗੱਡੀ ਉਸ ਟਾਈਮ ਤੇ ਸ਼ਾਇਦ ਇੱਧਰ ਆ ਜੂਗੀ। ਇਸੇ ਤਰੀਕੇ ਮੋੜ ਤੇ ਆਪਾਂ ਨੂੰ ਪਤਾ ਨਹੀਂ ਲੱਗਦਾ ਮੋੜ ਤੇ ਓਵਰਟੇਕ ਕਰਦੇ ਆ ਤਾਂ ਬਲਾਈਂਡ ਸਪੌਟਸ ਆ ਜਾਂਦੇ ਆ ਆਪਾਂ। ਬਲਾਈਂਡ ਸਪੌਟਸ ਆ ਗਿਆ ਤਾਂ ਫਿਰ ਜਦੋਂ ਪਤਾ ਹੀ ਨਹੀਂ ਹੈਗਾ ਵੀ ਅੱਗੇ ਕੀ ਆ ਗਿਆ। ਸੋ ਇਸ ਕਰਕੇ ਸੜਕ ਸੁਰੱਖਿਆ ਜਿਹੜੀ ਆ ਸਾਡੇ ਲਈ ਪ੍ਰਾਇਓਰਟੀ ਹੈ ਤੁਹਾਡੀ ਜ਼ਿੰਦਗੀ ਸਾਡੇ ਲਈ ਪ੍ਰਾਇਓਰਟੀ ਹੈ। ਤੇ ਬਾਕੀ ਕਿਸੇ ਸ਼ਾਇਰ ਨੇ ਲਿਖਿਆ કે لوگوں કો અક્ષર કહેતે સુના હે जिंदा રહે તો ફિર મિલેંગે لوگوں કો અક્ષર કહેતે સુના હે जिंदा રહે તો ફિર મિલેંગે લેકિન ઇસ દિલ ને કહા હે મિલતે રહે તો જિંદા રહેંગે તો જદો મરજી બલા લેઓ જદો મરજી કિતે કોઈ ફંક્શન تے બલાણા કિતે સાનું કિતે દુખ સુખ ચ જા કિતે ઇતھے મરજી બલા લેઓ ટાડે ચણે હોયાં ઇસે કામ થીયાં ਔਰ ਕੋਈ ਕੰਮ ਕਰਨਾ ਨਹੀਂ ਹੀ ਕਰਨਾ ਤੁਹਾਡੇ ਨਾਲ ਜਿੰਨਾ ਪ੍ਰਮਾਤਮਾ ਨੇ ਮੌਕਾ ਦਿੱਤਾ ਹੈ ਸੇਵਾ ਕਰਕੇ ਰਮਨ ਬਹੁਤ ਬਹੁਤ ਧੰਨਵਾਦ ਵਾਈਰਲ